ਕੀ ਮਾਮਲਾ ਜਿਹੜਾ ਅੱਜ ਬੈਂਕ ਦੇ ਵਿੱਚ ਤਾਕੀਆਂ ਦੇਖੀਆਂ?
ਅੱਜ ਸਵੇਰੇ ਜਦੋਂ ਸਾਡੇ ਸਫਾਈ ਵਾਲਾ ਮੁੰਡਾ ਆਇਆ ਸੀਗਾ ਤਕਰੀਬਨ 8 ਕੁ ਵਜੇ ਦੇ ਕਰੀਬ, ਤਾਂ ਉਹਨੇ ਆ ਕੇ ਦੇਖਿਆ ਕਿ ਅਲਮਾਰੀਆਂ ਇੱਧਰ ਉੱਧਰ ਕੀਤੀਆਂ ਹੋਈਆਂ ਸੀਗੀਆਂ। ਜਦੋਂ ਉਹਨੇ ਚੈੱਕ ਕੀਤਾ ਤਾਂ ਜਿਹੜੀ ਜਨਰੇਟਰ ਵਾਲੇ ਪਾਸੇ ਗ੍ਰਿਲ ਆ, ਉਹਨੂੰ ਤੋੜ ਕੇ ਕੋਈ ਬੰਦਾ ਅੰਦਰ ਆਇਆ।
ਹਾਂਜੀ। ਅੱਛਾ ਜੀ।
ਉਹਨੇ ਆ ਕੇ ਸਾਰੇ ਡਰਾਅ ਡਰੂ ਚੈੱਕ ਕੀਤੇ ਆ, ਅਲਮਾਰੀਆਂ ਅਲਮੂਰੀਆਂ ਚੈੱਕ ਕੀਤੀਆਂ। ਇੱਕ ਜਿਹੜੀ ਸਾਡੀ ਸੇਫ ਅਲਮਾਰੀ ਆ, ਜਿਹਦੇ ਵਿੱਚ ਸਾਡੇ ਡਾਕੂਮੈਂਟ ਵਗੈਰਾ ਪਏ ਸੀਗੇ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਟੁੱਟੀ ਨਹੀਂ।
ਅੱਛਾ ਜੀ।
ਲਗਭਗ 1 ਘੰਟਾ ਉਹ ਬ੍ਰਾਂਚ ਦੇ ਵਿੱਚ ਰਿਹਾ।
ਕਿੰਨੇ ਵਜੇ ਬ੍ਰਾਂਚ ਦੇ ਵਿੱਚ ਆਇਆ ਤੇ?
ਬ੍ਰਾਂਚ ਦੇ ਵਿੱਚ ਲਗਭਗ ਉਹ 2 ਵਜੇ ਆਇਆ ਔਰ ਜਿੱਦਾਂ ਕੈਮਰੇ ਦੇ ਵਿੱਚ ਦਿਸ ਰਿਹਾ, ਲਗਭਗ 3 ਵਜੇ ਚਲਾ ਗਿਆ।
ਕੱਦ ਕਿੰਨਾ ਕੁ ਲੰਬਾ ਮੁੰਡੇ ਦਾ?
ਕੱਦ ਲਗਭਗ ਜਿੰਨੇ 5, 5, ਸਾਢੇ ਸਵਾ ਕੁ ਪੰਜ ਹੀ ਹੋਣਾ ਮਸਾਂ ਹਾਰਡਲੀ ਇੰਨਾ ਕੁ ਹੀ।
ਕਾਫੀ ਉੱਚਾ ਲੰਬਾ ਹੈ। ਠੀਕ ਠੀਕ ਹੈ ਜੀ।
ਹਾਂਜੀ।
ਤੇ ਇਹਦੇ ਸੰਬੰਧੀ ਤੁਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਪੁਲਿਸ ਵਾਲਿਆਂ ਨੂੰ ਹਾਂਜੀ ਅਸੀਂ ਦੱਸਿਆ ਸੀਗਾ, ਉਹ ਆ ਕੇ ਆਪਣਾ ਇੱਥੋਂ ਚੈੱਕ ਕਰਕੇ ਚਲੇ ਗਏ।
ਮੌਕਾ ਦੇ ਗਏ?
ਮੌਕਾ ਦੇਖ ਕੇ।
ਅੱਛਾ ਜੀ।
ਹਾਂਜੀ।
ਸ਼ੁਕਰ ਆ ਬਚਾਅ ਹੋ ਗਿਆ।
ਆਪਣੇ ਸਿਕਿਉਰਿਟੀ ਵਾਲਿਆਂ ਨੂੰ ਅਸੀਂ ਇਨਫੋਰਮ ਕੀਤਾ ਹੋਇਆ, ਉਹ ਆ ਰਹੇ ਆ।
ਠੀਕ ਹੈ ਜੀ, ਧੰਨਵਾਦ।